ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰੇਟ ਪੁਲਿਸ Amritsar ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨੋਟੋਰੀਅਸ ਕ੍ਰਿਮੀਨਲ ਨੇ, ਕਾਫੀ ਗੈਂਗ ਬਸਟ ਕੀਤੇ ਗਏ ਨੇ। ਉਸ ਤੋਂ ਇਲਾਵਾ ਆਰਮਸ ਦੀ ਰਿਕਵਰੀ, ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਸੇ ਲੜੀ ਦੇ ਤਹਿਤ ਜਿਹੜਾ ਸ਼ਿਵਮ ਏਲੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ, ਫੜਿਆ ਗਿਆ ਸੀ। ਇਹਨਾਂ ਦੇ ਗੈਂਗ ਤੋਂ ਛੇ ਬੰਦੇ, ਛੇ ਆਪਣੇ ਚਾਰ ਬੰਦੇ ਸੀਗੇ ਹੋਰ ਇਸ ਤੋਂ ਇਲਾਵਾ, ਤੇ ਛੇ ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ। ਤੇ ਉਹਦੇ ਵਿੱਚ ਇਹ ਅ, ਜਿਹੜਾ ਸ਼ਿਵਮ ਹੈ, ਇਹਦੇ ਪੁੱਛਗਿੱਛ ਤੇ ਬੜੀ ਸਸਟੇਨ ਚੱਲੀ, ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਇਹ ਨੋਟੋਰੀਅਸ ਕ੍ਰਿਮੀਨਲ ਹੈ। ਤੇ ਉਹਦੀ ਅ, ਪੁੱਛਗਿੱਛ 'ਚ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ, ਕਿਉਂਕਿ ਇਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛੁਪਾਇਆ ਹੋਇਆ। ਜਦੋਂ ਸਾਰੀ ਰਿਕਵਰੀ ਵਾਲਾ ਅ, ਜਿਹੜੇ ਫਾਰਮੈਲਿਟੀ ਕੰਪਲੀਟ ਕੀਤੀ ਗਈ, ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ, ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਾਂਸਟੇਬਲ ਹੈ, ਕਿਉਂਕਿ ਜਿਹੜਾ ਦੋਸ਼ੀ ਹੈ ਵੀ ਛੇ ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ, ਤੋਂ ਪ੍ਰਭਜੋਤ ਇਹਦੇ ਨਾਲ ਖੜਾ ਸੀਗਾ ਤੇ ਇਹਨੇ ਉਹ- ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ ਗੁੱਥਾ ਹੋ ਗਿਆ ਆਪਸ 'ਚ। ਤੇ ਇੰਨੇ ਦੇ ਵਿੱਚ ਉਹ ਖਿੱਚ ਰਿਹਾ ਸੀ ਇਹਨੂੰ, ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ। ਤੇ ਕੇਵਲ ਕ੍ਰਿਸ਼ਨ ਏਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜੇ, ਉਹਨੇ ਆਪਣੇ ਨੌਂ ਐਮਐਮ ਪਿਸਟਲ ਜਿਹੜਾ ਸਰਕਾਰੀ, ਉਹ ਚੋਂ ਰਾਉਂਡ ਚਲਾਇਆ, ਜੋ ਕਿ ਇਹਦੇ ਲੱਤ ਤੇ ਲੱਗੀ ਔਰ ਉਹਨਾਂ ਜ਼ਖਮੀ ਹੋ ਗਿਆ। ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਬੇਸਿਕਲੀ ਇਹ ਜਿਹੜਾ ਅ, ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ, ਜਿਹਨੇ ਪਹਿਲਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ, ਔਰ ਜਿਹੜਾ ਇੰਦੌਰ ਤੇ ਹੋਰ ਅਲੱਗ-ਅਲੱਗ ਛੇਹਰਟਾ, ਸਦਰ Amritsar ਦੇ ਵਿੱਚ ਇਹਦੇ ਆਰਮਜ਼ ਐਕਟ ਦੇ ਪੁਰਾਣੇ ਮੁਕੱਦਮੇ ਦਰਜ ਨੇ, ਤੇ ਆਪਣਾ ਗੈਂਗ ਬਣਾ ਕੇ ਹੁਣ ਇਹ ਸੁਪਰਮੇਸੀ ਕਾਇਮ ਕਰਨਾ ਚਾਹੁੰਦਾ ਸੀ। ਸੋ ਇਹ ਮ- ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ। ਛੇ ਪਿਸਟਲ ਜੇ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਣੇ, that means fire power ਵੀ ਇਹਨਾਂ ਕੋਲ ਕਾਫੀ ਸੀਗੀ। ਸੋ ਮੈਂ ਇਹਦੇ 'ਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਔਰ ਡਰੱਗਸ ਦੇ ਅਗੇਂਸਟ ਜਿਹੜੀ ਜੰਗ ਹੈ, ਉਹ ਇਦਾਂ ਹੀ ਜਾਰੀ ਰਹੇਗੀ। ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ, ਜਿਸ ਡੀਸੀਪੀ ਰਵਿੰਦਰਪਾਲ ਜੀ, ਸਾਡੇ ਏਡੀਸੀਪੀ ਜਗਵਿੰਦਰ ਜੀ, ਏਸੀਪੀ ਹਰਮਿੰਦਰ ਜੀ ਔਰ ਇੰਸਪੈਕਟਰ ਮੋਲਕ ਤੇ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ, ਔਰ ਸਾਨੂੰ ਫਖਰ ਹੈ ਕਿ ਇਹ ਸਾਰੇ ਆਫੀਸਰਸ ਇੰਨੀ ਮਿਹਨਤ ਕਰ ਰਹੇ।
ਸਰ, ਕਿੱਥੋਂ ਹਥਿਆਰ ਲਿਆ ਰਹੇ ਸੀ, ਤਸਕਰੀ ਕਿੱਥੋਂ ਹੋ ਰਹੀ ਸੀ ਔਰ ਇਹ ਆਪ ਵਰਤਦੇ ਸੀ ਜਾਂ ਕਿੱਥੋਂ ਹੋਰ ਅੱਗੇ ਕਿਸੇ ਨੂੰ ਸਪਲਾਈ ਕਰਦੇ ਸੀ ਹਥਿਆਰ?
ਦੇਖੋ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਲਖਨਊ ਯੂਪੀ ਦਾ ਇੱਕ ਬੰਦਾ ਕੰਟੈਕਟ ਇਹਨਾਂ ਦੇ ਵਿੱਚ ਆਇਆ, ਜਿਸ ਤੇ ਕੰਮ ਕੀਤਾ ਜਾ ਰਿਹਾ, ਔਰ ਉਸ ਦੇ ਤਹਿਤ ਹੀ ਇਹ ਅਗਲੀ ਸ- ਜਿਹੜੀ ਸਸਟੇਨਡ ਇੰਟਰੋਗੇਸ਼ਨ ਦੇ ਉੱਤੇ ਗੱਲ ਚੱਲੀ ਸੀਗੀ ਇਹ ਕਿ ਇਹਦਾ ਜਿਹੜਾ ਇੱਕ ਹੋਰ ਪਿਸਟਲ ਇੱਥੇ ਪਿਆ, ਛੇ ਪਹਿਲਾਂ ਰਿਕਵਰ ਹੋ ਚੁੱਕੇ ਆ, ਉਹ ਉਸੇ ਅ, ਸਿਲਸਿਲੇ 'ਚ ਹੀ ਇਹ ਸਾਰਾ ਜਿਹੜੀ ਹੈ ਇਨਵੈਸਟੀਗੇਸ਼ਨ ਅੱਗੇ ਚਲਾ ਰਹੇ ਹਾਂ।
ਜੀ।
ਅੱਛਾ ਸਰ, ਲਾਰੈਂਸ ਦਾ ਬੰਦਾ ਤੁਸੀਂ ਉਦੋਂ ਵੀ ਦੱਸਿਆ ਸੀ ਤੇ ਇਹਦਾ ਕੋਈ ਲਿੰਕ ਐਸਟੈਬਲਿਸ਼ ਹੋਇਆ ਜੀ ਲਾਰੈਂਸ ਨਾਲ?
ਦੇਖੋ, ਉਦੋਂ ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਸੀ, ਇੰਦੌਰ ਪੁਲਿਸ ਤੇ ਇਹੀ ਕਹਿ ਰਹੀ ਵੀ ਹਾਂ, ਉਦੋਂ ਉਹਨਾਂ ਦੇ ਬੰਦਿਆਂ ਨਾਲ ਇਹਦਾ ਲਿੰਕ ਪਾਇਆ ਗਿਆ ਸੀ ਜਦੋਂ ਉਹਨਾਂ ਨੇ ਅਰੈਸਟ ਕੀਤਾ ਸੀ। ਇਹ ਮੁਕੱਦਮਾ ਨੰਬਰ ਸਤਾਰਾਂ ਦੋ ਹਜ਼ਾਰ ਚੌਵੀ ਦਾ, ਪੱਚੀ ਆਰਮਜ਼ ਐਕਟ ਦਾ, ਥਾਣਾ ਗਵਾਟੋਲੀ ਹੈ ਇੰਦੌਰ, ਮੱਧ ਪ੍ਰਦੇਸ਼ ਦੇ ਵਿੱਚ, ਉੱਥੇ ਅਰੈਸਟ ਹੋਇਆ ਸੀ ਬੰਦਾ।
ਹੂੰ ਅੱਛਾ ਸਰ, ਹੁਣ ਇਹਨੇ ਜਿਹੜੇ ਦੋ ਬੰਦਿਆਂ ਦਾ ਕਰਨਾ ਸੀ, ਉਹਦੇ ਬਾਰੇ ਕੋਈ ਪਤਾ ਲੱਗਾ ਜੀ?
ਉਹ ਬ- ਸਾਡੇ ਧਿਆਨ 'ਚ ਹੈ ਜੀ, ਉਹ ਮੈਂ ਤਾਂ ਨਹੀਂ ਮੀਡੀਆ ਨਾਲ ਸ਼ੇਅਰ ਕਰ ਸਕਦਾ, ਬੰਦਿਆਂ ਵਾਸਤੇ ਫਿਰ ਇੱਕ ਪ੍ਰੋਬਲਮ ਹੋ ਜਾਂਦੀ ਹੈ ਕੱਲ੍ਹ ਨੂੰ ਉਹਨਾਂ ਦੀ ਸਿਕਿਉਰਿਟੀ ਵਾਰ ਐਵੇਂ ਕੋਈ ਇਹੋ ਜਿਹੀ ਗੱਲ ਰਿਵੀਲ ਹੋ ਜੇ ਤੇ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਨਾ ਹੋ ਜੇ।
ਇਹਨਾਂ ਦੀ ਗੈਂਗ ਦੇ ਹੋਰ ਬੰਦੇ ਵੀ ਕੋਈ ਸਾਹਮਣੇ ਆਏ ਸਰ?
ਅੱਛਾ ਸਰ, ਤੁਸੀਂ ਕਿਹਾ ਸੀ ਕਿ ਇਹਦੇ ਹੋਰ ਵੀ ਸਾਥੀ ਨੇ, ਕੋਈ ਇਹਨਾਂ ਦੇ ਹੋਰ ਸਾਥੀਆਂ ਦੀ ਪਛਾਣ ਹੋ ਸਕੀ ਔਰ ਕਿੱਡਾ ਵੱਡਾ ਗੈਂਗ ਸੀ ਇਹ?
ਇਹ ਅ, ਜਿਹੜੇ ਚਾਰ ਤਾਂ ਇਹਦੇ ਅ, ਬੰਦੇ ਫੜੇ ਗਏ, ਇਹ ਇਹ- ਇਹ ਜਿਹੜਾ ਅ, ਤਿੰਨ ਇਹਦੇ ਨਾਲ ਦੇ, ਚੌਥਾ ਇਹ ਹੈ। ਇੱਕ ਦੋ ਬੰਦੇ ਹੋਰ ਸਾਡੇ ਧਿਆਨ ਚ ਆਏ ਆ ਜਿਹੜੇ ਇਹਨਾਂ ਨਾਲ ਲਿੰਕਡ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ।
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਇੰਟਰ ਸਟੇਟ ਗੈਂਗ ਸੀ ਜਿਹਨੂੰ ਕਾਬੂ ਕੀਤਾ?
ਦੇਖੋ, ਮੈਂ ਤਾਂ ਇਹਨੂੰ ਬਹੁਤ ਅੱਛੀ ਸਫਲਤਾ ਮੰਨਦਾ, because ਆਪਣਾ ਏਰੀਏ ਨੂੰ ਆਪਾਂ ਜਦੋਂ ਇਹ ਕ੍ਰਿਮੀਨਲਸ ਘੁੰਮ ਰਹੇ ਆ ਸਾਡੇ ਏਰੀਏ 'ਚ ਜਾਂ ਐਡਜੋਇਨਿੰਗ ਏਰੀਏ 'ਚ, ਉਹਦੇ ਵਾਸਤੇ ਖਤਰਾ ਹੀ ਬਣਦੇ ਆ ਸਮਾਜ ਵਾਸਤੇ। ਕਿਤੇ ਨਾ ਕਿਤੇ ਇਹਨਾਂ ਦੀ ਆਪਸ 'ਚ ਇੰਟਰ ਗੈਂਗ ਹੋਵੇ ਜਾਂ ਕਿਸੇ ਹੋਰ ਸੁਪਾਰੀ ਲੈ ਕੇ ਕੋਈ ਇਹੋ ਜਿਹੇ ਕੰਮ ਕਰ ਦਿੰਦੇ ਇਹੋ ਜਿਹੇ ਕ੍ਰਿਮੀਨਲਸ। ਸੋ ਇਹ ਬੜੀ ਵੱਡੀ ਪ੍ਰੀਵੈਂਸ਼ਨ ਹੈ ਐਂਡ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਇਹਨਾਂ ਨੂੰ ਲੈ ਕੇ ਸਰ ਦੂਸਰੀ ਸਟੇਟ ਦੀ ਕਿਸੇ ਪੁਲਿਸ ਦੇ ਨਾਲ ਵੀ ਹੁਣ ਤੱਕ ਰਾਬਤਾ ਕੀਤਾ ਗਿਆ?
ਸੋ ਇੰਦੌਰ ਵਾਲਿਆਂ ਨੂੰ ਪੁੱਛ ਕੇ ਦੱਸਿਆ ਜੀ ਤੁਹਾਨੂੰ, ਇਹ ਮੁਕੱਦਮਾ ਨੰਬਰ ਦਾ ਸਾਰੇ ਡਿਟੇਲਸ ਮੰਗਾਈਆਂ ਉਹਨਾਂ ਨੇ, ਪ੍ਰੈਸ ਨੂੰ ਵੀ ਇਹ ਬਰੀਫ ਕੀਤਾ ਸੀ ਉਸ ਟਾਈਮ ਤੇ।
ਸਰ, ਇੱਥੇ ਫਿਰ ਰਿਕਵਰ ਹੋਇਆ ਵੈਪਨ ਕੋਈ?
ਨਹੀਂ, ਅਜੇ ਹੋਇਆ ਨਹੀਂ ਜੀ। ਉਹ ਇੱਥੇ ਫਿਰ ਇਹ, ਅ, ਮੈਨੂੰ ਲੱਗਦਾ ਇਹਦੇ ਦਿਮਾਗ 'ਚ ਹੀ ਬ- ਹੋਣਾ ਕਿਸੇ ਤਰ੍ਹਾਂ ਐਸਕੇਪ ਵਗੈਰਾ ਦੀ ਗੱਲ ਵੀ ਹੁੰਦੀ ਕਈ ਵਾਰ, ਅਮ, ਜਿਹੜੇ ਕ੍ਰਿਮੀਨਲਸ ਨੇ ਇਦਾਂ ਦੇ ਹਾਰਡਨ। ਤੇ ਉਸ ਉਸ ਤੋਂ ਬਾਅਦ ਜਦੋਂ ਇੱਥੇ ਈ ਸਾਕਸ਼ਾ ਦੇ ਵਿੱਚ ਰਿਕਵਰੀ ਹੋਈ ਹੈ, ਉਹਦੇ ਅ, ਮ, ਇੱਕ ਪਿਸਤੌਲ ਇਹ ਤੋਂ ਹੋਰ ਫੜਿਆ ਗਿਆ, ਜਿਵੇਂ ਮੈਨੂੰ ਇਹ ਪਾਰਟੀ ਦੱਸ ਰਹੀ ਹੈ, ਕਿਉਂਕਿ ਜਿਹੜਾ ਮੈਨੂੰ ਇਹ ਜਿੱਥੋਂ ਤੱਕ ਲੱਗਿਆ ਕਿ ਇਹਨੂੰ ਇਹ ਵੀ ਹੋਣਾ ਹੈ, ਹੋ ਸਕਦਾ ਹੋਰ ਵੀ ਪਿਸਤੌਲ ਇਹਦੇ ਕੋਲ ਹੋਣ ਜਾਂ ਵੈਪਨ ਹੋਰ ਵੀ ਕਿਸੇ ਕਿਸਮ ਦੇ ਜਾਂ ਰਾਉਂਡਸ ਹੋਣ। ਤਾਂ ਇਹਦੇ ਤੇ ਅਸੀਂ ਅੱਗੇ ਨਿਰੰਤਰ ਇਹਦੀ ਇੰਟਰੋਗੇਸ਼ਨ ਚੱਲੇਗੀ, ਹੋਰ ਵੀ ਰਿਮਾਂਡ ਲਵਾਂਗੇ।
ਆ ਬਿਲਕੁਲ ਜੀ।